ਇਹ ਜੋ ਤਸਵੀਰਾਂ ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਤੇ ਵੇਖੀਆਂ ਨੇ, ਇਹ ਲੁਧਿਆਣਾ ਤੋਂ ਸਾਹਮਣੇ ਆਈਆਂ, ਜਿੱਥੇ ਕਿ ਵਿਦੇਸ਼ੀ ਸਟੂਡੈਂਟਸ ਅਸ਼ਲੀਲ ਹਰਕਤਾਂ ਕਰਦੇ ਹੋਏ ਨਜ਼ਰ ਆਏ ਨੇ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹੁਣ ਤੱਕ ਜੋ ਜਾਣਕਾਰੀ ਇਸ ਮਾਮਲੇ ਦੇ ਨਾਲ ਜੁੜੀ ਸਾਹਮਣੇ ਆਈ ਹੈ ਕਿ ਇਹ ਵਿਦੇਸ਼ੀ ਸਟੂਡੈਂਟਸ ਜੋ ਕਿ ਗੱਡੀ ਦੀ ਛੱਤ ਤੇ ਬੈਠੇ ਹੋਏ ਨੇ, ਮੁੰਡਾ ਤੇ ਕੁੜੀ ਹੈ ਜੋ ਅਸ਼ਲੀਲ ਹਰਕਤਾਂ ਕਰ ਰਹੇ ਹੈ ਤੇ ਇਸੇ ਤਰੀਕੇ ਗੇੜੀਆਂ ਲਗਾ ਰਹੇ ਹੈ ਗਲੀ ਗਲੀ ਦੇ ਵਿੱਚ, ਜੋ ਵੇਖ ਕੇ ਆਉਣ ਜਾਣ ਵਾਲੇ ਲੋਕ ਵੀ ਸ਼ਰਮਿੰਦਾ ਹੋ ਰਹੇ ਨੇ। ਕਿਸੇ ਰਾਹਗੀਰ ਦੇ ਵੱਲੋਂ ਇਹਨਾਂ ਤਸਵੀਰਾਂ ਨੂੰ ਮੋਬਾਈਲ ਕੈਮਰੇ ਦੇ ਵਿੱਚ ਰਿਕਾਰਡ ਕੀਤਾ ਗਿਆ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਲੁਧਿਆਣੇ ਦੀ ਇਹ ਵੀਡੀਓ ਹੈ ਜਿੱਥੇ ਕਿ ਵਿਦੇਸ਼ੀ ਸਟੂਡੈਂਟ ਯੂਗਾਂਡਾ ਦੇ ਇਹ ਦੱਸੇ ਜਾ ਰਹੇ ਨੇ, ਜੋ ਇੱਥੇ ਪੜ੍ਹਾਈ ਦੇ ਲਈ ਆਏ ਹੋਏ ਨੇ, ਪਰ ਉਹਨਾਂ ਦੇ ਵੱਲੋਂ ਗੱਡੀ ਦੀ ਛੱਤ ਤੇ ਚੜ੍ਹ ਕੇ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਤੇ ਗਲੀਆਂ ਦੇ ਵਿੱਚ ਜਾ ਕੇ ਉਹ ਗੇੜੀ ਲਗਾਉਂਦੇ ਹੋਏ ਨਜ਼ਰ ਆਏ ਨੇ। ਅਜਿਹੇ ਹਰਕਤਾਂ ਨੂੰ ਵੇਖ ਕੇ ਜੋ ਆਉਣ ਜਾਣ ਵਾਲੇ ਲੋਕ ਸੀ, ਉਹ ਵੀ ਕਾਫੀ ਸ਼ਰਮਿੰਦਾ ਹੁੰਦੇ ਹੋਏ ਨਜ਼ਰ ਆਏ। ਇਹ ਜੋ ਤਸਵੀਰਾਂ ਲੁਧਿਆਣੇ ਦੀਆਂ ਦੱਸੀਆਂ ਗਈਆਂ ਕਿ ਕੀਜ਼ ਹੋਟਲ ਦੇ ਨੇੜੇ ਸ਼ੁੱਕਰਵਾਰ ਨੂੰ ਚੱਲਦੀ ਹੋਈ ਗੱਡੀ ਤੇ ਚੱਲਦੀ ਹੋਈ ਸੜਕ ਤੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਇੱਕ ਦੂਸਰੇ ਨੂੰ ਗਲੇ ਲਗਾ ਕੇ ਅਸ਼ਲੀਲ ਹਰਕਤਾਂ ਇਹ ਦੋਹੇ ਜਾਣੇ ਕਰ ਰਹੇ ਨੇ ਤੇ ਆਉਣ ਜਾਣ ਵਾਲੇ ਜੋ ਲੋਕ ਵੇਖ ਕੇ ਹੈਰਾਨ ਵੀ ਹੋ ਰਹੇ ਨੇ ਤੇ ਨਾਲ ਹੀ ਨਾਲ ਹਾਦਸੇ ਦਾ ਖਤਰਾ ਵੀ ਇੱਥੇ ਜ਼ਰੂਰ ਬਣਿਆ ਹੈ।